ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਮਾਮਲੇ ਦੇ ਵਿੱਚ ਇਸ ਵੇਲੇ ਵੱਡਾ ਮੋੜ ਸਾਹਮਣੇ ਆ ਗਿਆ ਹੈ, ਕਿਉਂਕਿ ਇਸ ਫੈਸਲੇ ਤੇ ਸਪਸ਼ਟੀਕਰਨ ਦੇਣ ਦੇ ਲਈ 23 ਤਾਰੀਖ ਨੂੰ 10 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਥੇਦਾਰਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ। ਪੰਜ ਪਿਆਰਿਆਂ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਪਰ ਹੁਣ ਇਸ ਮਾਮਲੇ ਵਿੱਚ ਵੱਡਾ ਮੋੜ ਸਾਹਮਣੇ ਆ ਗਿਆ, ਕਿਉਂਕਿ ਉਹਨਾਂ ਪੰਜਾਂ ਪਿਆਰਿਆਂ ਨੂੰ ਮੁਅੱਤਲ ਕਰਨ ਦੀ ਖਬਰ ਸਾਹਮਣੇ ਆਈ ਹੈ। ਪੰਜਾਂ ਪਿਆਰਿਆਂ ਦੇ ਵਿੱਚੋਂ ਇੱਕ ਸਾਡੇ ਨਾਲ ਜੁੜ ਚੁੱਕੇ ਨੇ ਸਤਨਾਮ ਸਿੰਘ ਜੀ, ਉਹਨਾਂ ਤੋਂ ਜਾਣਦੇ ਹਾਂ। ਸਤਨਾਮ ਸਿੰਘ ਜੀ, ਐਡਾ ਵੱਡਾ ਫੈਸਲਾ ਲੈਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ? ਕਿਉਂ ਇਹ ਫੈਸਲਾ ਲੈਣ ਦੀ ਜ਼ਰੂਰਤ ਮਹਿਸੂਸ ਕੀਤੀ ਗਈ?
ਦੇਖੋ ਜੀ, ਸ਼੍ਰੋਮਣੀ ਕਮੇਟੀ ਨੇ ਜੋ ਫੈਸਲਾ ਲਿਆ ਉਹ ਤਾਂ ਉਹੀ ਦੱਸ ਸਕਦੇ ਆ, ਪਰ ਅਸੀਂ ਜੋ ਫੈਸਲਾ ਲਿਆ ਸੀ ਉਹ ਅਸੀਂ ਗੁਰਮਤਿ ਦੀ ਰੋਸ਼ਨੀ ਵਿੱਚ ਲਿਆ ਹੈ ਤੇ ਗੁਰੂ ਸਾਹਿਬ ਕਿਰਪਾ ਕਰਨ ਅਸੀਂ ਆਪਣੇ ਫੈਸਲੇ ਤੇ ਦ੍ਰਿੜ ਹਾਂ ਤੇ ਮਰਦੇ ਦਮ ਤੱਕ ਆਪਣੇ ਫੈਸਲੇ ਤੇ ਦ੍ਰਿੜ ਰਹਾਂਗੇ। ਸ਼੍ਰੋਮਣੀ ਕਮੇਟੀ ਸਸਪੈਂਡ ਕਰੇ ਨਾ ਕਰੇ, ਸਾਨੂੰ ਕੋਈ ਪਰਵਾਹ ਨਹੀਂ।
ਜੀ ਬਿਲਕੁਲ। ਸਤਨਾਮ ਸਿੰਘ ਜੀ, ਇਹ ਗੱਲ ਸਾਹਮਣੇ ਆਈ ਸੀ ਕਿ ਇਸ ਫੈਸਲੇ ਦੇ ਉੱਤੇ ਕਿੰਤੂ ਪਰੰਤੂ ਕਰਨ ਦਾ ਜੋ ਅਧਿਕਾਰ ਹੈ ਉਹ ਸਿਰਫ ਪੰਜ ਪਿਆਰਿਆਂ ਦੇ ਕੋਲ ਹੀ ਹੁੰਦਾ ਹੈ, ਤੇ ਫਿਰ ਕਿਉਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਤਰ੍ਹਾਂ ਦਾ ਫੈਸਲਾ ਦਿੱਤਾ ਗਿਆ?
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਫੈਸਲਾ ਲਿਆ ਜੀ, ਇਹਦੀ ਜਿਹੜੀ ਮੰਨ ਲਓ ਉਹ ਹੀ ਦੱਸ ਸਕਦੇ ਆ, ਬਟ ਅਸੀਂ ਤਾਂ ਇਹੋ ਕਹਿੰਦੇ ਆ ਵੀ ਅਸੀਂ ਜੋ ਫੈਸਲਾ ਕੀਤਾ ਦ੍ਰਿੜ ਇਰਾਦੇ ਨਾਲ ਕੀਤਾ ਔਰ ਕਿਸੇ ਦੇ ਕਹੇ ਤੇ ਨਹੀਂ ਕੀਤੇ, ਜ਼ਮੀਰ ਦੀ ਆਵਾਜ਼ ਨਾਲ ਕੀਤਾ, ਲੋਕਾਂ ਦੀ ਭਾਵਨਾਵਾਂ ਨੂੰ ਸਮਝਦਿਆਂ ਹੋਇਆਂ ਕੀਤਾ ਔਰ ਸਾਨੂੰ ਇਹ ਪੰਜ ਪਿਆਰਿਆਂ ਨੂੰ ਐਜ਼ ਪੰਜ ਪਿਆਰੇ ਅਕਾਲ ਤਖਤ ਸਾਹਿਬ ਸਾਨੂੰ ਇਹ ਫੈਸਲਾ ਲੈਣਾ ਚਾਹੀਦਾ ਸੀ ਕਿਉਂਕਿ ਕੌਮ ਜਿਹੜੀ ਆ ਉਹ ਇੰਜ ਕਹਿ ਲਓ, ਜਿਸ ਤਰ੍ਹਾਂ ਪੰਜਾਬੀ ਭਾਸ਼ਾ 'ਚ ਕਹਿੰਦੇ ਵੀ ਕੌਮ ਤੇ ਲੀਰਾਂ ਲੀਰਾਂ ਹੋ ਗਈ ਹੈ।
ਹੂੰ ਹੂੰ ਬਿਲਕੁਲ।
ਤੇ ਇਹ ਆਪੋ ਆਪਣੇ ਘਰਾਂ ਦੇ ਵਿੱਚ ਵੱਡੇ ਵੱਡੇ ਜਿੰਦਰੇ ਲਾ ਕੇ ਤੇ 20-20 ਬੰਦੇ ਬਾਡੀਗਾਰਡ ਰੱਖ ਕੇ ਬੈਠੇ ਆ। ਤੇ ਜੇ ਇਹਨਾਂ ਨੂੰ ਅਸੀਂ ਤਲਬ ਕੀਤਾ ਵਾ ਤਾਂ ਅਸੀਂ ਸਿਰਫ ਮਰਿਆਦਾ ਅਨੁਸਾਰ ਕੀਤਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜਾਂ ਪਿਆਰਿਆਂ ਅੱਗੇ ਸਭ ਕੁਝ ਆਪਣਾ ਸਮਰਪਿਤ ਕੀਤਾ ਸੀ। ਪਰ ਅਸੀਂ ਬਕਾਇਦਾ ਪੂਰੇ ਮਤਲਬ ਮਰਿਆਦਾ ਅਨੁਸਾਰ ਪੰਜ ਪਿਆਰਿਆਂ ਦੇ ਰੂਪ ਵਿੱਚ ਚੋਲੇ ਪਾ ਕੇ ਅੰਮ੍ਰਿਤ ਸੰਚਾਰ ਤਦ ਕਰਨ ਲੱਗਿਆਂ ਇਹਨਾਂ ਨੂੰ ਪਹਿਲੋਂ ਇਹ ਕੰਮ ਕਰਕੇ ਫਿਰ ਅੰਮ੍ਰਿਤ ਸੰਚਾਰ ਕੀਤਾ। ਇਸ ਕਰਕੇ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਕੀਤਾ। ਇਹਨਾਂ ਵਾਂਗੂ ਅਸੀਂ ਕਿਸੇ ਕੋਠੇ ਵਿੱਚ ਬਹਿ ਕੇ ਜਾਂ ਕਿਸੇ ਸਕੱਤਰੇਤ ਵਿੱਚ ਬਹਿ ਕੇ ਕੋਈ ਫੈਸਲਾ ਨਹੀਂ ਕੀਤਾ, ਅਸੀਂ ਬਿਲਕੁਲ ਮਰਿਆਦਾ ਅਨੁਸਾਰ ਕੀਤਾ ਜੀ।
ਜੀ ਬਿਲਕੁਲ। ਸਤਨਾਮ ਸਿੰਘ ਜੀ, ਜੋ ਇਹ ਫੈਸਲਾ ਹੁਣ ਲੈ ਲਿਆ ਗਿਆ, ਇਸ ਫੈਸਲੇ ਦੇ ਖਿਲਾਫ ਅਗਲਾ ਤੁਹਾਡਾ ਕੀ ਕਦਮ ਹੋਏਗਾ? ਕੀ ਅੱਗੇ ਸਟੈਪ ਚੁੱਕੋਗੇ ਔਰ ਕੀ ਕੋਈ ਬਕਾਇਦਾ ਮੀਟਿੰਗ ਵੀ ਤੁਹਾਡੇ ਵੱਲੋਂ ਸੱਦੀ ਜਾਏਗੀ?
ਅਸੀਂ ਹੁਣ ਤਾਂ ਸਾਰੇ ਸਿੰਘ ਘਰੋਂ ਘਰੀ ਚੱਲ ਗਏ ਆ। ਕੱਲ ਨੂੰ ਫਿਰ ਪੰਜ ਸਿੰਘ ਜਿਹੜੇ ਜਿੰਨਾ ਫੈਸਲਾ ਲਿਆ ਸੀ ਉਹਨਾਂ ਸਾਰਿਆਂ ਨੂੰ ਇਕੱਠਿਆਂ ਕਰਕੇ ਤੇ ਜੋ ਵੀ ਹੋਊ ਫੈਸਲਾ ਫਿਰ ਆਪ ਜੀ ਨੂੰ ਦੱਸ ਦਾਂਗੇ। ਫੈਸਲਾ ਜੋ ਹੈ ਉਹ ਸਾਡਾ ਦ੍ਰਿੜ ਇਰਾਦਾ ਸੀ, ਉਹ ਤਾਂ ਅਸੀਂ ਮਹਾਰਾਜ ਦੀ ਕਿਰਪਾ ਨਾਲ ਬਦਲ ਨਹੀਂ ਸਕਦੇ।
ਜੀ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਸਤਨਾਮ ਸਿੰਘ ਜੀ ਸਾਡੇ ਨਾਲ ਇਸ ਮਾਮਲੇ ਸੰਬੰਧੀ ਗੱਲਬਾਤ ਕਰਨ ਦੇ ਲਈ। ਸੋ ਸਤਨਾਮ ਸਿੰਘ ਜੀ ਜੋ ਪੰਜਾਂ ਪਿਆਰਿਆਂ ਦੇ ਵਿੱਚੋਂ ਇੱਕ ਨੇ, ਇਸ ਵੇਲੇ ਸਾਡੇ ਨਾਲ ਜੁੜੇ ਹੋਏ ਸਨ। ਇਸੇ ਹੀ ਫੈਸਲੇ ਨੂੰ ਲੈ ਕੇ ਉਹਨਾਂ ਕਿਹਾ ਕਿ ਉਹ ਦ੍ਰਿੜ ਰਹਿਣਗੇ।